ਹਾਂਜੀ। ਇਸ ਤਰ੍ਹਾਂ ਹੈਗਾ ਜੀ, ਚਾਲੀ ਪਰਸੈਂਟ ਵੋਟ ਇਸ ਟਾਈਮ ਹੋ ਚੁੱਕੀ ਹੈ। ਮੈਂ ਆਪਣੇ ਇਲਾਕੇ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਅਪੀਲ ਕਰਾਂਗਾ ਵੀ ਕਿਰਪਾ ਵੋਟ ਜ਼ਰੂਰ ਪਾਉਣ ਆਉਣ, ਕਿਉਂਕਿ ਵੋਟ ਉਹਨਾਂ ਦੀ ਤਾਕਤ ਹੈ ਔਰ ਅ, ਆਪਣੀ ਤਾਕਤ ਉਹ ਸਾਡੇ ਨਾਲ ਤਾਕਤ ਬਣਾਉਣ ਤੇ ਅਸੀਂ ਆਉਣ ਵਾਲੇ ਜਿਹੜੇ ਵੀ ਕੰਮ ਆ ਉਹ ਕਰਵਾ ਸਕੀਏ। ਪਲੀਜ਼ ਪਲੀਜ਼ ਵੋਟ ਜ਼ਰੂਰ ਕਰਿਓ, ਮੇਰੀ ਅਪੀਲ ਹੈ ਬਾਰ-ਬਾਰ, ਵੋਟ ਪਾਉਣ ਸਾਰੇ ਜਣੇ ਜ਼ਰੂਰ ਆਓ। ਅੱਜ ਸਿਰਫ ਚਾਰ ਵਜੇ ਵਿੱਚ ਸਮਝ ਲਓ ਦੋ ਘੰਟੇ ਬਾਕੀ ਨੇ। ਸਵੇਰੇ ਸੱਤ ਵਜੇ ਸ਼ੁਰੂ ਹੋਏ ਸੀ ਵੋਟਾਂ ਪੈਣੀਆਂ, ਚਾਰ ਵਜੇ ਤੱਕ ਪੈਣੀ ਹੈ ਜੀ ਅੱਜ, ਤੇ ਚਾਰ ਵਜੇ ਤੱਕ ਵੋਟਾਂ ਉਸ ਤੋਂ ਬਾਅਦ ਨਹੀਂ ਪੈਣੀਆਂ ਜੀ। ਤੇ ਕਿਰਪਾ ਮੈਂ ਅਪੀਲ ਕਰ ਰਿਹਾ, ਬਾਰ-ਬਾਰ ਰਿਕੁਐਸਟ ਕਰ ਰਿਹਾ ਵੀ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਸਾਰੇ ਜਣੇ ਵੋਟਾਂ ਪਾਓ ਜੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਜੀ?
ਪ੍ਰਸ਼ਾਸਨ ਵੱਲੋਂ ਆਲਮੋਸਟ ਠੀਕ ਕਿਹਾ ਜਾ ਸਕਦਾ ਹੈ। ਅਸੀਂ ਅ, ਬਾਹਲਾ ਕੁਝ ਕਹਿਣਾ ਨਹੀਂ ਚਾਹੁੰਦੇ ਤੇ ਥੋੜ੍ਹਾ ਜਿਹਾ ਰੂਲਿੰਗ ਪਾਰਟੀ ਧੱਕਾ ਕਰਦੀ ਹੀ ਹੁੰਦੀਆਂ ਨੇ, ਪਰ ਕੋਈ ਗੱਲ ਨਹੀਂ, ਅ, ਅਸੀਂ ਵੀ ਐਡਜਸਟ ਕਰ ਲਿਆ ਤੇ ਕੋਈ ਗੱਲ ਨਹੀਂ।
ਠੀਕ ਹੈ ਜੀ, ਧੰਨਵਾਦ।